ਤਾਂ ਪਹਿਲੇ ਦਿਨ ਤੋਂ ਤੁਹਾਨੂੰ ਨਸ਼ੇ ਦੀ ਜ਼ਰੂਰਤ ਜਿਹੜੀ ਹੈਗੀ ਆ ਉਹ ਬੰਦ ਹੋ ਜਾਏਗੀ। ਦਵਾਈ ਦਾ ਜਿਹੜਾ ਸਾਡਾ ਕੋਰਸ ਹੈ 2 ਤੋਂ 2.5 ਮਹੀਨੇ ਚੱਲਦਾ ਹੈ, ਉਸ ਤੋਂ ਬਾਅਦ ਸਾਡੀ ਦਵਾਈ ਵੀ ਬੰਦ ਹੋ ਜਾਂਦੀ ਹੈ। ਉਹਦੀ ਹਰ ਦਵਾਈ ਨੂੰ 5 ਦਿਨਾਂ ਬਾਅਦ ਡੋਜ਼ ਘਟਾਣੀ ਹੁੰਦੀ ਹੈ, ਕਿਉਂਕਿ ਜਦੋਂ ਹਰ ਹਫਤੇ ਜਾਂ ਹਰ 5 ਦਿਨਾਂ ਬਾਅਦ ਦਵਾਈ ਘਟਦੀ ਹੈ, ਉਹ ਘਟਦੇ ਘਟਦੇ ਉਹ ਜਦੋਂ ਜ਼ੀਰੋ ਤੇ ਆ ਜਾਏਗੀ, ਉਸ ਤੋਂ ਬਾਅਦ ਪੇਸ਼ੈਂਟ ਓਕੇ ਹੈ, ਨਾ ਉਹਨੂੰ ਸਾਡੀ ਦਵਾਈ ਦੀ ਲੋੜ ਹੈ, ਨਾ ਉਸ ਤੋਂ ਬਾਅਦ ਉਹਨੂੰ ਨਸ਼ੇ ਦੀ। ਕਿ ਸਾਡੀ ਇਸ ਚੀਜ਼ ਦੀ ਅਸੀਂ ਪਹਿਲਾਂ ਹੀ ਪੇਸ਼ੈਂਟ ਨੂੰ ਅਸ਼ੋਰ ਕਰਦੇ ਹਾਂ ਵੀ ਸਾਡੇ ਕੋਲੇ ਤੁਹਾਡਾ ਨਾਮ, ਪਤਾ ਤੇ ਮੋਬਾਈਲ ਨੰਬਰ ਸਾਰਾ ਸਾਡੇ ਕੋਲੇ ਕੌਨਫੀਡੈਂਸ਼ੀਅਲ ਰਹੇਗਾ, ਅਸੀਂ ਕਿਸੇ ਨਾਲ ਸ਼ੇਅਰ ਨਹੀਂ ਕਰਦੇ ਹੈਗੇ। ਜਿਹੜੇ ਖੁਦ ਚਾਹੁੰਦੇ ਨੇ ਵੀ ਸਾਡਾ ਬੱਚਾ ਇਸ ਨਸ਼ੇ ਤੋਂ ਬਾਹਰ ਨਿਕਲਵੇ, ਨਿਕਲ ਜੇ, ਲੇਕਿਨ ਬੱਚਾ ਖੁਦ ਨਹੀਂ ਉਸ ਚੀਜ਼ ਨੂੰ
Adopt ਨਹੀਂ ਕਰ ਸਕਦਾ।
ਦਵਾਈ ਨਹੀਂ ਲੈਣਾ ਚਾਹੁੰਦਾ, ਤਾਂ ਉਹਨਾਂ ਸਾਡੇ ਕੋਲੇ ਇਹ ਦੋ ਤਿੰਨ ਅਸੀਂ ਪੁੜੀਆਂ ਹੈਗੀਆਂ ਜਿਹੜੀਆਂ ਇਹਨਾਂ 'ਚ ਦਵਾਈ ਤਿਆਰ ਕੀਤੀ ਹੋਈ ਹੈ।
ਅੱਛਾ ਜੀ।
ਤੇ ਇਹ ਡਿਪੈਂਡ ਕਰਦਾ ਵੀ ਪੇਸ਼ੈਂਟ ਸਿਰਫ ਸ਼ਰਾਬ ਦਾ ਨਸ਼ਾ ਕਰ ਰਿਹਾ ਹੈ ਜਾਂ ਕਿਸੇ ਹੋਰ ਤਰ੍ਹਾਂ ਦਾ ਨਸ਼ਾ ਕਰ ਰਿਹਾ ਹੈ।
ਕਿਹੜਾ ਕਰ ਰਿਹਾ
ਜਿਹੜੇ ਪੇਸ਼ੈਂਟ ਨਸ਼ਾ ਛੱਡਣਾ ਚਾਹੁੰਦੇ ਨੇ, ਉਹ ਖੁਦ ਕਹਿੰਦੇ ਆ ਕਿ ਅਸੀਂ ਛੱਡਣਾ ਹੈ ਔਰ ਕੋਸ਼ਿਸ਼ ਵੀ ਕਰਦੇ ਆ। ਐਸੀ ਗੱਲ ਨਹੀਂ ਹੈ ਕਿ ਉਹ ਕੋਸ਼ਿਸ਼ ਨਹੀਂ ਕਰਦੇ, ਉਹ ਖੁਦ ਨਸ਼ਾ ਛੱਡਣ ਦੀ ਕੋਸ਼ਿਸ਼ ਕਰਦੇ ਆ। ਕਿਵੇਂ ਕਰਦੇ ਆ? ਅੱਜ ਉਹਨਾਂ ਨੇ ਨਸ਼ਾ ਨਹੀਂ ਕੀਤਾ, ਨਹੀਂ ਕੀਤਾ, ਉਹਨਾਂ ਦੀ ਦੁਪਹਿਰ ਨਿਕਲ ਗਈ, ਸ਼ਾਮ ਨਿਕਲ ਗਈ, ਲੇਕਿਨ ਜਦੋਂ ਰਾਤ ਆਉਂਦੀ ਹੈ ਤਾਂ ਉਹਨਾਂ ਨੂੰ ਤੋੜ ਇੰਨੀ ਕੁ ਜ਼ਿਆਦਾ ਲੱਗਦੀ ਹੈ ਜਾਂ ਉਹਨਾਂ ਨੂੰ ਨੀਂਦ ਨਹੀਂ ਆਉਂਦੀ ਜਾਂ ਉਹਨਾਂ ਦੇ ਬਾਡੀ ਦੇ ਵਿੱਚ ਪੇਨ ਹੋਣੀਆਂ ਸ਼ੁਰੂ ਹੋ ਜਾਂਦੀਆਂ, ਕਈਆਂ ਨੂੰ ਛਿੱਕਾਂ ਲੱਗਦੀਆਂ, ਕਈਆਂ ਨੂੰ ਅੱਖ ਚੋਂ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਹੈ।
ਨਹੀਂ ਜੀ।
ਮਤਲਬ ਇਹ ਕੈਪਸੂਲ ਹੈ, ਇਹਨਾਂ ਦੇ ਅੰਦਰ ਅਸੀਂ ਜੜੀਆਂ ਬੂਟੀਆਂ ਦਾ ਜਿਹੜਾ ਮਿਸ਼ਰਣ ਹੈ ਉਹ ਤਿਆਰ ਕਰਦੇ ਹਾਂ ਅਸੀਂ, ਜਿਹੜਾ ਕਿ ਇਹਦੇ ਵਿੱਚ ਅਸੀਂ ਪਾਉਂਦੇ ਹਾਂ। ਉਹ ਹਰ ਇੱਕ ਪੇਸ਼ੈਂਟ ਦੀ ਡੋਜ਼ ਦੇ ਅਨੁਸਾਰ, ਜਿਵੇਂ ਤੁਸੀਂ ਦੇਖ ਰਹੇ ਹੋ ਕਈ ਤਰ੍ਹਾਂ ਦੇ ਕੈਪਸੂਲ ਨੇ, ਪੁੜੀਆਂ ਵੀ ਹੈਗੀਆਂ ਨੇ।
ਜੀ, ਜੀ, ਜੀ,
ਔਰ ਇਹ ਮੈਡੀਸਨ ਦੇ ਅਸਰ ਨਾਲ ਪੇਸ਼ੈਂਟ ਨੂੰ ਪਹਿਲੇ ਦਿਨ ਤੋਂ ਤੋੜ ਲੱਗਣੀ ਬੰਦ ਹੋ ਜਾਂਦੀ ਹੈ। ਜਦੋਂ ਉਹਦੀ ਤੋੜ ਲੱਗਣੀ ਬੰਦ ਹੋ ਜਾਂਦੀ ਹੈ ਤਾਂ ਉਹ ਪੇਸ਼ੈਂਟ ਦਾ ਆਪਣੇ ਆਪ ਹੀ, ਮਤਲਬ ਜਿਹੜੀ ਉਹਦੀ ਇੱਕ ਮਜਬੂਰੀ ਸੀ ਨਸ਼ਾ ਕਰਨਾ, ਉਹ ਉਹਦੀ ਮਜਬੂਰੀ ਆਪਣੇ ਆਪ ਹਟ ਗਈ ਕਿਉਂਕਿ ਉਹਨੂੰ ਤੋੜ ਨਹੀਂ ਲੱਗ ਰਹੀ। ਖੁਰਾਕ ਦੇ ਨਾਲ ਪਲੱਸ ਦਵਾਈ, ਇਹ ਸਾਡਾ ਦੋਨਾਂ ਦਾ ਕੰਬੀਨੇਸ਼ਨ ਚੱਲਦਾ ਹੈ, ਇਹ ਜ਼ਰੂਰੀ ਹੈ। ਇਹ ਉਹਨਾਂ ਦੇ ਖਾਣੇ ਦੇ ਵਿੱਚ ਤੁਸੀਂ ਬਿਨਾਂ ਦੱਸੇ ਮਿਲਾ ਕੇ ਦੇਣੀ ਹੈ। ਤੁਸੀਂ ਦੇਖੋਗੇ ਥੋੜੀ ਦੇਰ ਬਾਅਦ ਪੇਸ਼ੈਂਟ ਖੁਦ ਹੀ ਨਸ਼ੇ ਨੂੰ ਹੌਲੀ ਹੌਲੀ ਘਟਾਉਣਾ ਸ਼ੁਰੂ ਕਰ ਦੇਗਾ ਔਰ ਇੱਕ ਟਾਈਮ ਆਏਗਾ, ਜਿੰਨੀ ਦੇਰ ਦਾ ਅਸੀਂ ਕੋਰਸ ਦੱਸਾਂਗੇ ਉਹਦੇ ਹਿਸਾਬ ਨਾਲ ਵੀ ਉਹ ਪੇਸ਼ੈਂਟ ਆਪਣੇ ਆਪ ਹੀ ਨਸ਼ੇ ਨੂੰ ਅਲਵਿਦਾ ਕਰ ਦੇਗਾ।
ਸੋ ਜਿਸ ਵੈਦ ਸਾਹਿਬ ਦੀ ਅਸੀਂ ਗੱਲ ਕਰ ਰਹੇ ਸੀਗੇ, Anand Dawakhana Patiyala, ਵੈਦ ਸਾਹਿਬ ਸਾਡੇ ਨਾਲ ਬੈਠੇ ਨੇ। ਵੈਦ ਸਾਹਿਬ, ਕਿਵੇਂ ਹੋ ਜੀ? ਠੀਕ ਠਾਕ ਹੋ?
ਵਧੀਆ ਜੀ।
ਵੈਦ ਸਾਹਿਬ, ਕਿਉਂਕਿ ਪਹਿਲਾਂ ਵੀ ਆਪਾਂ ਤੁਹਾਡੇ ਨਾਲ ਵੀਡੀਓ ਕਰਕੇ ਗਏ, ਬਹੁਤ ਗੱਲਾਂ ਹੋਈਆਂ, ਬਹੁਤ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਤੇ ਉਹ ਗੱਲਾਂ ਸਾਨੂੰ ਪਤਾ ਲੱਗੀਆਂ ਜਿਹੜੀਆਂ ਸ਼ਾਇਦ ਅਸੀਂ ਸੋਚ ਰਹੇ ਸੀਗੇ, ਲੇਕਿਨ ਸਾਨੂੰ ਲੱਗਦਾ ਕਿ ਨਹੀਂ ਸਿਰਫ ਗੱਲਾਂ ਆ, ਪਰ ਇਹ ਐਕਚੁਅਲ 'ਚ ਵੀ ਹੁੰਦਾ। ਹੁਣ ਜਦੋਂ ਉਹ ਪੁਰਾਣੀ ਆਪਾਂ ਲਾਸਟ ਟਾਈਮ ਵੀਡੀਓ ਕਰਕੇ ਗਏ ਜਾਂ ਹੋਰ ਵੀ ਤੁਸੀਂ ਚੈਨਲ ਤੇ ਵੀਡੀਓ ਕਰਾਉਂਦੇ ਹੋ, ਤੁਹਾਨੂੰ ਕਮੈਂਟ ਆਉਂਦੇ ਨੇ, ਬਹੁਤ ਸਾਰੀਆਂ ਕਾਲਿੰਗਸ ਆਉਂਦੀਆਂ ਨੇ, ਕੋਈ ਨਵੀਆਂ ਗੱਲਾਂ ਸਾਹਮਣੇ ਆਈਆਂ ਕਿ ਤੁਹਾਨੂੰ ਲੱਗਦਾ ਕਿ ਨਹੀਂ ਯਾਰ ਇਹ ਗੱਲਾਂ ਅਸੀਂ ਸੋਚੀਆਂ ਨਹੀਂ ਸੀਗੀਆਂ ਕਿ ਯਾਰ ਐਵੇਂ ਵੀ ਹੋ ਸਕਦਾ ਹੈ?
ਹਾਂਜੀ, ਸਾਨੂੰ ਜਿਹੜੀ ਤੁਹਾਡੀ ਪਿਛਲੀ ਵੀਡੀਓ ਜਿਹੜੀ ਆਪਾਂ ਕੀਤੀ ਸੀਗੀ, ਉਸ ਵੀਡੀਓ ਤੋਂ ਬਾਅਦ ਸਾਨੂੰ ਇਸ ਵਾਰੀ ਕੁਝ ਲੜਕੀਆਂ ਦੀ ਵੀ ਕਾਲ ਆ ਰਹੀ ਹੈ ਵੀ ਅਸੀਂ ਵੀ ਨਸ਼ੇ ਦੇ ਅੰਦਰ ਗਲਤਾਨ ਹੋਏ ਵੇ ਆ ਪੂਰੀ ਤਰ੍ਹਾਂ ਤੇ ਸਾਨੂੰ ਵੀ ਇਸ ਨਸ਼ੇ ਦੀ ਦਲਦਲ ਚੋਂ ਤੁਸੀਂ ਬਾਹਰ ਕੱਢੋ ਤੇ ਅਸੀਂ ਫਸੇ ਹੋਏ ਆ।
ਜੀ।
ਇਸ ਤਰ੍ਹਾਂ ਦੀਆਂ ਕਾਲਾਂ ਸਾਡੇ ਕੋਲੇ ਆਈਆਂ ਤੇ ਉਹਦੇ ਵਿੱਚੋਂ ਸਾਡੇ ਕੋਲੇ ਕੁਝ ਪੇਸ਼ੈਂਟ ਵੀ ਆਏ ਹੈਗੇ ਆ ਜਿਨ੍ਹਾਂ ਨੂੰ ਅਸੀਂ ਮੈਡੀਸਨ ਦਿੱਤੀਆਂ ਹੈਗੀਆਂ ਤੇ ਹੁਣ ਮੈਡੀਸਨ ਦੇ ਨਾਲ ਉਹਨਾਂ ਨੂੰ ਇਸ ਨਸ਼ੇ ਦੀ ਜਿਹੜੀ ਤੋੜ ਹੈ, ਉਹ ਬਿਲਕੁਲ ਉਹਨਾਂ ਦੀ ਬੰਦ ਹੋਈ ਵੀ ਹੈ ਤੇ ਉਹਨਾਂ ਦਾ ਟ੍ਰੀਟਮੈਂਟ ਜਾਰੀ ਹੈਗਾ।
ਬਲਕਿ ਜੇ ਮੈਂ ਗੱਲ ਕਰਾਂ, ਇਹ ਪੰਜਾਬ ਦੀਆਂ ਕਾਲਿੰਗ ਸੀਗੀਆਂ ਜੀ?
ਨਹੀਂ, ਸਾਡੇ ਕੋਲੇ ਆਊਟ ਆਫ ਪੰਜਾਬ ਤੋਂ ਵੀ ਕਾਲਿੰਗ ਆਈ ਹੈ, ਅਬਰੋਡ ਤੋਂ ਵੀ ਕਾਲਿੰਗ ਆਈ ਹੈ ਸਾਡੇ ਕੋਲੇ, ਕਿਉਂਕਿ ਉੱਥੇ ਵੀ ਸਾਡੇ ਕੋਲੇ ਪੇਸ਼ੈਂਟ ਆਲਰੇਡੀ ਦਵਾਈਆਂ ਸਾਡੀਆਂ ਜਾਂਦੀਆਂ ਹੈਗੀਆਂ।
ਨਹੀਂ, ਮੈਂ ਫੀਮੇਲਸ ਦੀ ਗੱਲ ਕਰਦਾ।
ਹਾਂਜੀ, ਫੀਮੇਲਸ ਦੀ ਉਹ ਗੱਲ ਕਰ ਰਿਹਾ ਮੈਂ ਵੀ, ਉੱਥੇ ਵੀ ਸਾਡੇ ਕੋਲੋਂ ਫੀਮੇਲਸ ਦੀਆਂ ਕਾਲਾਂ ਆਈਆਂ ਤੇ ਉਹਨਾਂ ਦਾ ਵੀ ਟ੍ਰੀਟਮੈਂਟ ਅਸੀਂ ਸ਼ੁਰੂ ਕੀਤਾ ਹੋਇਆ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਅਪਰੋਚ ਕੀਤਾ ਵੀ ਸਾਨੂੰ ਮੈਡੀਸਨ ਦਿਓ।
ਤੇ ਜੇ ਮੈਂ ਗੱਲ ਕਰਾਂ, ਅੱਛਾ, ਤੁਸੀਂ ਮੈਨੂੰ ਇਹ ਦੱਸ ਸਕਦੇ ਹੋ ਕਿ ਕੋਈ ਨਸ਼ਾ ਛੋਟਾ ਵੱਡਾ ਹੁੰਦਾ ਤੁਹਾਡੇ ਅਕੋਰਡਿੰਗਲੀ?
ਬਿਲਕੁਲ ਹੁੰਦਾ ਜੀ। ਹੁਣ ਕਈ ਨਸ਼ੇ ਸਿਰਫ ਸ਼ਰਾਬ ਤੱਕ ਸੀਮਤ ਹੈ, ਕੋਈ ਅਫੀਮ ਤੱਕ ਹੈ, ਭੁੱਕੀ ਤੱਕ ਹੈ, ਕੋਈ ਚਿੱਟੇ ਤੱਕ ਪਹੁੰਚੇ ਹੋਏ ਹੈ। ਤਾਂ ਜਿਹੜਾ ਹੁਣ ਚਿੱਟੇ ਦਾ ਨਸ਼ਾ, ਤੁਹਾਨੂੰ ਵੀ ਇਸ ਚੀਜ਼ ਬਾਰੇ ਜਾਣਕਾਰੀ ਹੋਊਗੀ ਵੀ ਆਪਣੇ ਸਭ ਤੋਂ ਕੋਸਟਲੀ ਔਰ ਸਭ ਤੋਂ ਜਿਹੜਾ ਹੈਗਾ ਉਹ ਖਤਰਨਾਕ ਨਸ਼ਾ ਜਿਹੜਾ ਹੈਗਾ ਉਹ ਆਪਾਂ ਕਹਿ ਸਕਦੇ ਹਾਂ ਉਹਨੂੰ।
ਮਤਲਬ ਕਿ ਲੋਕ ਇਸ ਚੀਜ਼ ਨੂੰ ਦੇਖਦੇ ਨਹੀਂ ਆ। ਅੱਛਾ, ਪਰ ਜਦੋਂ ਤੁਹਾਨੂੰ ਮਤਲਬ ਕਾਲਿੰਗਸ ਆਉਂਦੀਆਂ ਨੇ, ਪਹਿਲਾਂ ਤਾਂ ਹਰ ਕਿਸੇ ਨੂੰ ਝਿਜਕ ਤਾਂ ਹੁੰਦੀ ਹੈ ਜੀ ਕਿ ਅਸੀਂ ਗੱਲ ਕਿਵੇਂ ਕਰੀਏ, ਸਪੈਸ਼ਲੀ ਜੇ ਮੈਂ ਫੀਮੇਲਸ ਦੀ ਗੱਲ ਕਰਾਂ ਕਿ ਉੱਥੋਂ ਝਿਜਕ ਹੁੰਦੀ ਹੈ ਜਾਂ ਡਰ ਵੀ ਹੁੰਦਾ ਕਿ ਕਿਤੇ ਪਤਾ ਨਾ ਲੱਗ ਜੇ। ਨੋ ਡਾਊਟ ਜਦੋਂ ਉਹ ਇਸ ਚੀਜ਼ 'ਚ ਧੱਸ ਜਾਂਦੇ ਆ, ਉਦੋਂ ਡਰ ਭੈ ਖਤਮ ਵੀ ਹੋ ਜਾਂਦਾ ਕਿਤੇ ਨਾ ਕਿਤੇ।
ਬਿਲਕੁਲ ਹੋ ਜਾਂਦਾ ਜੀ। ਬਾਕੀ ਸਾਡੀ ਇਸ ਚੀਜ਼ ਦੀ ਅਸੀਂ ਪਹਿਲਾਂ ਹੀ ਪੇਸ਼ੈਂਟ ਨੂੰ ਅਸ਼ੋਰ ਕਰਦੇ ਹਾਂ ਵੀ ਸਾਡੇ ਕੋਲੇ ਤੁਹਾਡਾ ਨਾਮ, ਪਤਾ ਤੇ ਮੋਬਾਈਲ ਨੰਬਰ ਸਾਰਾ ਸਾਡੇ ਕੋਲੇ ਕੌਨਫੀਡੈਂਸ਼ੀਅਲ ਰਹੇਗਾ, ਅਸੀਂ ਕਿਸੇ ਨਾਲ ਸ਼ੇਅਰ ਨਹੀਂ ਕਰਦੇ ਹੈਗੇ, ਕਿਉਂਕਿ ਅਸੀਂ ਕਿਸੇ ਵੀ ਪੇਸ਼ੈਂਟ ਦਾ ਨਾਮ ਜਾਂ ਤੁਸੀਂ ਸਾਡੀਆਂ ਜਿੰਨੀਆਂ ਵੀ ਇੰਟਰਵਿਊ ਦੇਖ ਲਓ, ਅਸੀਂ ਕਦੇ ਵੀ ਕਿਸੇ ਪੇਸ਼ੈਂਟ ਨੂੰ ਕੈਮਰੇ ਦੇ ਅੱਗੇ ਨਹੀਂ ਲੈ ਕੇ ਆਏ। ਠੀਕ ਹੈ ਜੀ, ਉਹ ਇਸੀ ਕਰਕੇ ਨਹੀਂ ਲੈ ਕੇ ਆਉਂਦੇ ਵੀ ਹਰ ਇੱਕ ਪੇਸ਼ੈਂਟ ਦੀ ਇੱਕ ਪ੍ਰਾਈਵੇਸੀ ਹੈ, ਆਪਣੀ ਲਾਈਫ ਹੈ ਉਹਦੀ। ਕਿਉਂਕਿ ਕਈ ਵਾਰ ਕਿਸੇ ਪੇਸ਼ੈਂਟ ਕੋਈ ਨਸ਼ਾ ਤਾਂ ਕਰ ਰਿਹਾ, ਪਰ ਬਟ ਉਹਨੇ ਆਪਣੇ ਸਰਕਲ ਦੇ ਵਿੱਚ, ਆਪਣੇ ਘਰ ਦੇ ਵਿੱਚ ਨਹੀਂ ਦੱਸਿਆ ਹੁੰਦਾ ਕਿ ਮੈਂ ਨਸ਼ਾ ਕਰ ਰਿਹਾ, ਲੇਕਿਨ ਉਹ ਉਹਨਾਂ ਨੂੰ ਬਿਨਾਂ ਦੱਸੇ ਹੀ ਉਹ ਛੁਡਾਉਣਾ ਵੀ ਚਾਹੁੰਦਾ ਹੈ। ਤਾਂ ਫਿਰ ਅਸੀਂ ਉਹਦੀ ਹਰ ਇੱਕ ਜਿਹੜੀ ਇਸ ਤਰ੍ਹਾਂ ਦੀ ਹੁੰਦੀ ਹੈ, ਉਹ ਅਸੀਂ ਪ੍ਰਾਈਵੇਸੀ ਰੱਖਦੇ ਹਾਂ ਵੀ ਉਹਦਾ ਨਾਮ, ਪਤਾ, ਮੋਬਾਈਲ ਨੰਬਰ ਅਸੀਂ ਕਿਸੇ ਨਾਲ ਵੀ ਸ਼ੇਅਰ ਨਹੀਂ ਕਰਦੇ।
ਵੈਸੇ ਫਿਰ ਵੀ ਕਿਵੇਂ ਹੁੰਦਾ, ਕਿਉਂਕਿ ਜਿਹੜਾ ਬੰਦਾ ਨਸ਼ਾ ਕਰਦਾ ਹੁੰਦਾ ਨਾ, ਅੰਦਰ ਉਹਦੇ ਇੱਕ ਤੋੜ ਹੁੰਦੀ ਆ, ਤੇ ਜਾਂ ਤਾਂ ਫਿਰ ਉਹ ਬੰਦਾ ਖੁਦ ਨਸ਼ਾ ਛੱਡਣਾ ਚਾਹੁੰਦਾ, ਫਿਰ ਉਹਨੂੰ ਦਵਾਈ ਖਾਣ ਦੀ ਲੋੜ ਨਾ ਹੋਵੇ, ਤੇ ਜਾਂ ਫਿਰ ਬੰਦਾ ਕਹਿ ਲਓ ਕਿ ਉਹਨੂੰ ਤੋੜ ਹੀ ਇਹੋ ਜਿਹੀ ਲੱਗੀ ਕਿ ਉਹ ਕਹਿੰਦਾ ਕਿ ਨਹੀਂ, ਮੇਰੇ ਕੋਲ ਛੱਡ ਹੀ ਨਹੀਂ ਹੁੰਦਾ, ਮਤਲਬ ਕਿ ਜ਼ਰੂਰਤ ਬਣ ਜਾਂਦੀ ਹੈ ਜਾਂ ਮਜਬੂਰੀ ਬਣ ਜਾਂਦੀ ਹੈ।
ਦੇਖੋ, ਨਸ਼ਾ ਕਰਨਾ ਉਹਨਾਂ ਦੀ ਮਜਬੂਰੀ ਹੈ। ਜਿਹੜੇ ਪੇਸ਼ੈਂਟ ਨਸ਼ਾ ਛੱਡਣਾ ਚਾਹੁੰਦੇ ਨੇ, ਉਹ ਖੁਦ ਕਹਿੰਦੇ ਆ ਕਿ ਅਸੀਂ ਛੱਡਣਾ ਹੈ, ਔਰ ਕੋਸ਼ਿਸ਼ ਵੀ ਕਰਦੇ ਆ। ਐਸੀ ਗੱਲ ਨਹੀਂ ਹੈ ਕਿ ਉਹ ਕੋਸ਼ਿਸ਼ ਨਹੀਂ ਕਰਦੇ। ਉਹ ਖੁਦ ਨਸ਼ਾ ਛੱਡਣ ਦੀ ਕੋਸ਼ਿਸ਼ ਕਰਦੇ ਆ। ਕਿਵੇਂ ਕਰਦੇ ਆ? ਅੱਜ ਉਹਨਾਂ ਨੇ ਨਸ਼ਾ ਨਹੀਂ ਕੀਤਾ, ਨਹੀਂ ਕੀਤਾ, ਉਹਨਾਂ ਦੀ ਦੁਪਹਿਰ ਨਿਕਲ ਗਈ, ਸ਼ਾਮ ਨਿਕਲ ਗਈ, ਲੇਕਿਨ ਜਦੋਂ ਰਾਤ ਆਉਂਦੀ ਹੈ ਤਾਂ ਉਹਨਾਂ ਨੂੰ ਤੋੜ ਇੰਨੀ ਕੁ ਜ਼ਿਆਦਾ ਲੱਗਦੀ ਹੈ, ਜਾਂ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਜਾਂ ਉਹਨਾਂ ਦੇ ਬਾਡੀ ਦੇ ਵਿੱਚ ਪੇਨ ਹੋਣੀਆਂ ਸ਼ੁਰੂ ਹੋ ਜਾਂਦੀ ਹੈ, ਕਈਆਂ ਨੂੰ ਛਿੱਕਾਂ ਲੱਗਦੀਆਂ, ਕਈਆਂ ਨੂੰ ਅੱਖ ਚੋਂ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਹੈ।
ਨਹੀਂ
ਉਹ ਫਿਰ ਉਹਨਾਂ ਤੋਂ ਜਦੋਂ ਰਹਿ ਨਹੀਂ ਹੁੰਦਾ ਤਾਂ ਉਹ ਦੁਬਾਰਾ ਤੋਂ ਫੇਰ ਨਸ਼ਾ ਕਰਦੇ ਆ। ਕਿਉਂ? ਕਿਉਂਕਿ ਉਹ ਆਪਣੇ ਆਪ ਨੂੰ ਇੰਨਾ ਕੁ ਜ਼ਿਆਦਾ ਉਹਨਾਂ ਦੀ ਹਾਂ, ਉਹਨਾਂ ਦੀ ਬਾਡੀ ਇੰਨੀ ਕੁ ਜ਼ਿਆਦਾ ਆਦੀ ਹੋ ਚੁੱਕੀ ਹੈ ਕਿ ਉਹ 2, 4, 10, 5 ਘੰਟੇ ਤੱਕ ਵੱਧ ਤੋਂ ਵੱਧ ਕੱਢ ਲੈਣਗੇ, ਲੇਕਿਨ ਇਸ ਤੋਂ ਬਾਅਦ ਜਦੋਂ ਉਹਨਾਂ ਦੀ ਬਾਡੀ ਨਹੀਂ ਸਹਿ ਪਾਉਂਦੀ ਤਾਂ ਉਹ ਕਿਤੇ ਨਾ ਕਿਤੇ ਫੇਰ ਜਾ ਕੇ ਉਹ ਨਸ਼ੇ ਦੀ ਡੋਜ਼ ਉਹਨਾਂ ਨੂੰ ਲੈਣਾ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ।
ਆਦੀ ਬਣਾ ਚੁੱਕੇ ਆ। ਫਿਰ ਵੈਦ ਗੁਪਤਾ ਜੀ ਇਸ ਸਭ ਦਾ ਟ੍ਰੀਟਮੈਂਟ ਕਿਵੇਂ ਕਰਦੇ ਨੇ? ਤੁਸੀਂ ਕਿਵੇਂ ਕਰਦੇ ਹੋ? ਤੁਸੀਂ ਕਹਿੰਦੇ ਹੋ ਕਿ ਅਸੀਂ ਦਵਾਈ ਉਸ ਹਿਸਾਬ ਨਾਲ ਦਿੰਦੇ ਹਾਂ ਕਿ ਤੁਹਾਨੂੰ ਮਤਲਬ ਬੰਦਾ ਨਸ਼ਾ ਕਿਵੇਂ ਕਰਨਾ ਹਟ ਜਾਂਦਾ ਹੈ?
ਸਰ, ਜਿਹੜੀਆਂ ਸਾਡੀਆਂ ਦਵਾਈਆਂ ਨੇ, ਆ ਦੇਖੋ, ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਦਿਖਾ ਵੀ ਰਹੇ ਹਾਂ।
ਜੀ।
ਇਹਨਾਂ ਦੇ ਵਿੱਚ ਅਸੀਂ ਮਤਲਬ ਇਹ ਕੈਪਸੂਲ ਹੈ, ਇਹਨਾਂ ਦੇ ਅੰਦਰ ਅਸੀਂ ਜੜੀਆਂ ਬੂਟੀਆਂ ਦਾ ਜਿਹੜਾ ਮਿਸ਼ਰਣ ਹੈ ਉਹ ਤਿਆਰ ਕਰਦੇ ਹਾਂ ਅਸੀਂ, ਜਿਹੜਾ ਕਿ ਇਹਦੇ ਵਿੱਚ ਅਸੀਂ ਪਾਉਂਦੇ ਹਾਂ। ਉਹ ਹਰ ਇੱਕ ਪੇਸ਼ੈਂਟ ਦੀ ਡੋਜ਼ ਦੇ ਅਨੁਸਾਰ, ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਕਈ ਤਰ੍ਹਾਂ ਦੇ ਕੈਪਸੂਲ ਨੇ, ਵਿੱਚ ਪੁੜੀਆਂ ਵੀ ਹੈਗੀਆਂ ਨੇ। ਇਹ ਡੋਜ਼ ਦੇ ਅਨੁਸਾਰ ਪੇਸ਼ੈਂਟ ਦੀ ਹਿਸਟਰੀ ਲੈਣ ਤੋਂ ਬਾਅਦ ਫਿਰ ਅਸੀਂ ਦੇਖਦੇ ਹਾਂ ਵੀ ਉਹਨੂੰ ਕੀ ਮੈਡੀਸਨ ਦੇਣੀ ਹੈ। ਔਰ ਇਹ ਮੈਡੀਸਨ ਦੇ ਅਸਰ ਨਾਲ ਪੇਸ਼ੈਂਟ ਨੂੰ ਪਹਿਲੇ ਦਿਨ ਤੋਂ ਤੋੜ ਲੱਗਣੀ ਬੰਦ ਹੋ ਜਾਂਦੀ ਹੈ। ਜਦੋਂ ਉਹਦੀ ਤੋੜ ਲੱਗਣੀ ਬੰਦ ਹੋ ਜਾਂਦੀ ਹੈ ਤਾਂ ਉਹ ਪੇਸ਼ੈਂਟ ਦਾ ਆਪਣੇ ਆਪ ਹੀ ਮਤਲਬ ਜਿਹੜੀ ਉਹਦੀ ਇੱਕ ਮਜਬੂਰੀ ਸੀ ਨਸ਼ਾ ਕਰਨਾ, ਉਹ ਉਹਦੀ ਮਜਬੂਰੀ ਆਪਣੇ ਆਪ ਹਟ ਗਈ, ਕਿਉਂਕਿ ਉਹਨੂੰ ਤੋੜ ਨਹੀਂ ਲੱਗ ਰਹੀ। ਸਿਰਫ ਉਹਨੇ ਹੁਣ ਕਰਨਾ ਕੀ ਹੈ? ਉਹਨੇ ਆਪਣੇ ਮਨ ਤੇ ਕੰਟਰੋਲ ਕਰਨਾ ਹੈ। ਮਨ ਤੇ ਕੰਟਰੋਲ ਕਿਵੇਂ ਕਰਨਾ ਹੈ? ਇੱਕ ਤਾਂ ਉਹਨੇ ਨਸ਼ੇ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਬੰਦੇ ਦਾ ਮਨ ਜਾਈ ਜਾਂਦਾ ਹੈ, ਬੰਦੇ ਦੀ ਤੋੜ ਤਾਂ ਖਤਮ ਹੋ ਗਈ, ਲੇਕਿਨ ਮਨ ਉੱਧਰ ਨੂੰ ਜਾ ਰਿਹਾ, ਤਾਂ ਉਹ ਬੰਦੇ ਨੇ ਖੁਦ ਕੰਟਰੋਲ ਕਰਨਾ ਹੈ। ਦੂਸਰੀ ਗੱਲ, ਉਹਨੇ ਸੰਗਤ ਤੋਂ ਬਚਣਾ ਹੈ। ਜਿਹੜੀ ਸੰਗਤ ਦੇ ਵਿੱਚੋਂ ਬਹਿ ਕੇ ਨਸ਼ਾ ਕਰਦਾ ਹੈ, ਖਾਸ ਕਰਕੇ ਉਸ ਸੰਗਤ ਤੋਂ ਜ਼ਰੂਰ ਬਚਣਾ ਹੈ, ਕਿਉਂਕਿ ਜੇ ਤੁਸੀਂ ਸੰਗਤ ਨੂੰ ਨਹੀਂ ਛੱਡੋਗੇ, ਫਿਰ ਤੁਸੀਂ ਨਸ਼ਾ ਨਹੀਂ ਛੱਡ ਪਾਓਗੇ।
ਬਿਲਕੁਲ, ਕਿਉਂਕਿ ਜੇ ਅਸੀਂ ਉਹੀ ਜਾ ਕੇ ਸੰਗਤ 'ਚ ਫਿਰ ਦੁਬਾਰਾ ਤੋਂ ਬੈਠਾਂਗੇ, ਉਹ ਸਾਨੂੰ ਫਿਰ ਉਕਸਾਉਣਗੇ। ਅਸੀਂ ਫਿਰ ਜਦੋਂ ਮਤਲਬ ਕਹਿ ਲਓ ਕਿ ਜਿਵੇਂ ਪਹਿਲਾਂ ਟੇਸਟ ਤੋਂ ਸ਼ੁਰੂ ਕਰਦੇ ਕਰਦੇ ਸੀ, ਹੁਣ ਇੱਕ ਡੋਜ਼ ਤੱਕ ਆ ਗਏ ਸੀਗੇ, ਉਹ ਫਿਰ ਤੋਂ ਇੱਕ ਜਿਹੜੀ ਸੀੜੀ ਹੈ ਫਿਰ ਚੱਲ ਪੈਣੀ ਆਪਣੀ।
ਬਿਲਕੁਲ ਜੀ, ਬਿਲਕੁਲ।
ਅੱਛਾ, ਵੈਦ ਸਾਹਿਬ, ਤੁਸੀਂ ਕਹਿੰਦੇ ਹੋ ਕਿ ਪਹਿਲੇ ਦਿਨ ਤੋਂ ਤੋੜ ਖਤਮ ਕਰ ਦਿਆਂਗੇ।
ਹਾਂਜੀ।
ਇਹ ਮਤਲਬ ਇਹ ਗੱਲਾਂ ਸਿਰਫ ਕਹਿਣ ਵਾਲੀਆਂ ਕਿ ਐਕਚੁਅਲ 'ਚ ਹੁੰਦਾ ਵੀ ਇਹੋ ਜਿਹਾ ਕਿ ਪਹਿਲੇ ਦਿਨ ਤੋਂ ਤੋੜ, ਕਿਉਂਕਿ ਇਹ ਬਹੁਤ ਵੱਡੀ ਗੱਲ ਹੈ ਜੀ ਕਿ ਕੋਈ ਤੁਹਾਡੇ ਕੋਲ ਦਵਾਈ ਲੈਂਦਾ ਤੇ ਪਹਿਲੇ ਦਿਨ ਤੁਹਾਡੀ ਤੋੜ ਜਿਹੜੀ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ?
ਬਿਲਕੁਲ ਜੀ, ਬਿਲਕੁਲ। ਸਾਡੇ ਕੋਲੇ ਐਸੇ ਹਜ਼ਾਰਾਂ ਪੇਸ਼ੈਂਟ ਹੈ ਜਿਨ੍ਹਾਂ ਦਾ ਅਸੀਂ ਨਸ਼ਾ ਛੁਡਵਾ ਚੁੱਕੇ ਹਾਂ। ਤੇ ਸਾਡੀ ਦਵਾਈ ਪਹਿਲੇ ਦਿਨ ਤੋਂ ਹੀ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ। ਬਸ ਪੇਸ਼ੈਂਟ ਨੂੰ ਅਸੀਂ ਕੀ ਕਹਿੰਦੇ ਆ ਵੀ ਤੁਸੀਂ ਸਾਡੀ ਦਵਾਈ ਨੂੰ ਜਿਸ ਤਰ੍ਹਾਂ ਅਸੀਂ ਤੁਹਾਨੂੰ ਸਮਝਾ ਕੇ ਭੇਜਿਆ ਹੈਗਾ ਵੀ ਸਾਡੀ ਦਵਾਈ ਇਸ ਤਰ੍ਹਾਂ ਤੁਸੀਂ ਖਾਣੀ ਹੈ ਡੇਲੀ ਦੇ ਵਿੱਚ, ਔਰ ਜਾਂ ਤੁਸੀਂ ਇਹ ਖੁਰਾਕ ਖਾਣੀ ਹੈ, ਤਾਂ ਤੁਸੀਂ ਉਸ ਨੂੰ ਉਸੇ ਤਰੀਕੇ ਨਾਲ ਯੂਜ਼ ਕਰਨਾ ਹੈ, ਤਾਂ ਪਹਿਲੇ ਦਿਨ ਤੋਂ ਤੁਹਾਨੂੰ ਨਸ਼ੇ ਦੀ ਜ਼ਰੂਰਤ ਜਿਹੜੀ ਹੈਗੀ ਆ ਉਹ ਬੰਦ ਹੋ ਜਾਏਗੀ। ਦਵਾਈ ਦਾ ਜਿਹੜਾ ਸਾਡਾ ਕੋਰਸ ਹੈ 2 ਤੋਂ 2.5 ਮਹੀਨੇ ਚੱਲਦਾ ਹੈ, ਉਸ ਤੋਂ ਬਾਅਦ ਸਾਡੀ ਦਵਾਈ ਵੀ ਬੰਦ ਹੋ ਜਾਂਦੀ ਹੈ।
ਦਵਾਈ ਬੰਦ ਹੋ ਜਾਂਦੀ ਹੈ?
ਹਾਂਜੀ, ਬਿਲਕੁਲ।
ਨਹੀਂ, ਐਵੇਂ ਨਾ ਹੋਵੇ ਕਿ ਅਸੀਂ ਨਸ਼ਾ ਵੀ ਬੰਦਾ ਨਸ਼ਾ ਬੰਦ ਕਰ ਦੇ, ਬਾਅਦ 'ਚ ਤੁਹਾਡੀ ਦਵਾਈ ਤੇ ਲੱਗ ਗਿਆ ਤੇ ਤੁਹਾਡਾ ਮਹੀਨਾ ਭਰ ਦਾ ਲੱਗ ਗਿਆ ਕਿ ਹਾਂ, ਅਸੀਂ ਵੈਦ ਸਾਹਿਬ ਕੋਲ ਜਾਣਾ ਹੀ ਜਾਣਾ ਆ, ਤੇ ਵੈਦ ਸਾਹਿਬ ਦੇ ਮਹੀਨੇ ਜਿਹੜਾ ਬਣਦਾ ਉਹ ਦੇਣਾ ਹੀ ਦੇਣਾ ਅਸੀਂ।
ਸਰ ਦੇਖੋ, ਗੱਲ ਜੇ ਆਪਾਂ ਮੰਨ ਕੇ ਚੱਲਦੇ ਹਾਂ, ਤੁਹਾਡੀ ਗੱਲ ਦੀ ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਦਿੰਦਾ। ਜੇ ਆਪਾਂ ਗੱਲ ਮੰਨ ਕੇ ਚੱਲੀਏ ਵੀ ਜੇ ਸਾਡੇ ਕੋਲੇ ਪੇਸ਼ੈਂਟ ਸਾਡੀ ਦਵਾਈ ਤੇ ਲੱਗ ਜਾਂਦਾ ਹੋਵੇ, ਤਾਂ ਤੁਸੀਂ ਮੇਰੇ ਕੋਲੇ ਉਰੇ ਬੈਠੇ ਹੋ ਅੱਧੇ ਪੌਣੇ ਘੰਟੇ ਦੇ ਵਿੱਚ।
ਠੀਕ ਹੈ।
ਠੀਕ ਹੈ, ਫਿਰ ਤਾਂ ਮੇਰੇ ਕੋਲੇ ਹਜ਼ਾਰਾਂ ਪੇਸ਼ੈਂਟ ਦਵਾਈ ਲੈ ਕੇ ਜਾ ਚੁੱਕੇ, ਫਿਰ ਤਾਂ ਮੇਰੇ ਕੋਲ ਲਾਈਨਾਂ ਨਾ ਟੁੱਟਣ ਉਰੇ, ਕਿਉਂਕਿ ਜਦੋਂ ਹਜ਼ਾਰਾਂ ਪੇਸ਼ੈਂਟ ਦਵਾਈ ਲੈ ਕੇ ਜਾ ਰਹੇ ਆ ਮੇਰੇ ਤੋਂ, ਤਾਂ ਫਿਰ ਤਾਂ ਕੋਈ ਨਾ ਕੋਈ ਮੇਰੇ ਕੋਲੇ ਖੜਾ ਹੀ ਰਹੂਗਾ ਵੀ ਡਾਕਟਰ ਸਾਹਿਬ ਦਵਾਈ ਦੇ ਦਿਓ, ਦਵਾਈ ਦੇ ਦਿਓ, ਫਿਰ ਤਾਂ ਮੇਰੇ ਕੋਲ ਲਾਈਨ ਨਹੀਂ ਟੁੱਟਣੀ ਹੈਗੀ। ਤਾਂ ਸਾਡੇ ਕੋਲੇ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ। 2 ਤੋਂ 2.5 ਮਹੀਨੇ ਬਾਅਦ ਸਾਡੀ ਦਵਾਈ, ਅਸੀਂ ਖੁਦ ਹੀ ਹਰ ਦਵਾਈ ਨੂੰ 5 ਦਿਨਾਂ ਬਾਅਦ ਡੋਜ਼ ਘਟਾਣੀ ਹੁੰਦੀ ਹੈ।
ਅੱਛਾ।
ਜਦੋਂ ਸਾਡੇ ਕੋਲੇ ਕੋਈ ਪੇਸ਼ੈਂਟ ਆਂਦਾ ਹੈ ਤਾਂ ਅਸੀਂ ਹਰ 5 ਦਿਨਾਂ ਬਾਅਦ ਆਪਣੀ ਦਵਾਈ ਦੀ ਡੋਜ਼ ਘਟਾਉਂਦੇ ਹਾਂ, ਉਹਨੂੰ ਚਾਰਟ ਬਣਾ ਕੇ ਦਿੰਦੇ ਹਾਂ ਬਕਾਇਦਾ।
ਠੀਕ ਹੈ।
ਤਾਂ ਉਸ ਚਾਰਟ ਦੇ ਅਕੋਰਡਿੰਗਲੀ 2 ਤੋਂ 2.5 ਮਹੀਨੇ ਬਾਅਦ ਸਾਡੀ ਦਵਾਈ ਖੁਦ ਹੀ ਬੰਦ ਹੋ ਜਾਂਦੀ ਹੈ। ਸਾਨੂੰ ਕਹਿਣ ਦੀ ਲੋੜ ਹੀ ਨਹੀਂ, ਪੇਸ਼ੈਂਟ ਨੂੰ ਕਹਿਣ ਦੀ ਲੋੜ ਹੀ ਨਹੀਂ ਵੀ ਸਰ ਦਵਾਈ ਕਦੋਂ ਬੰਦ ਹੋਏਗੀ, ਕਿਉਂਕਿ ਜਦੋਂ ਹਰ ਹਫਤੇ ਜਾਂ ਹਰ 5 ਦਿਨਾਂ ਬਾਅਦ ਦਵਾਈ ਘਟ ਰਹੀ ਹੈ, ਉਹ ਘਟਦੇ ਘਟਦੇ ਜਦੋਂ ਜ਼ੀਰੋ ਤੇ ਆ ਜਾਏਗੀ, ਉਸ ਤੋਂ ਬਾਅਦ ਪੇਸ਼ੈਂਟ ਓਕੇ ਹੈ, ਨਾ ਉਹਨੂੰ ਸਾਡੀ ਦਵਾਈ ਦੀ ਲੋੜ ਹੈ, ਨਾ ਉਸ ਤੋਂ ਬਾਅਦ ਉਹਨੂੰ ਨਸ਼ੇ ਦੀ।
ਕਿਉਂਕਿ ਉਹਦੀ ਬਾਡੀ ਕਲੀਨ ਹੋ ਗਈ ਨਾ 2 ਤੋਂ 2.5 ਮਹੀਨੇ ਦੇ ਵਿੱਚ।
Body clean ਹੋ ਗਈ। ਡੀਟੌਕਸ ਹੋ ਗਿਆ ਸਭ ਕੁਝ।
ਹਾਂਜੀ, ਬਾਡੀ ਡਿਟੌਕਸ।
ਖੁਰਾਕ ਦਾ ਵੀ ਫਰਕ ਪੈਂਦਾ ਕਿ ਪਹਿਲਾਂ, ਕਿਉਂਕਿ ਜਦੋਂ ਬੰਦਾ ਨਸ਼ਾ ਕਰਦਾ ਉਹ ਤਾਂ ਕੁਝ ਖਾਂਦਾ ਪੀਂਦਾ ਨਹੀਂ ਹੁੰਦਾ ਔਰ ਬਸ ਹੁੰਦਾ ਕਿ ਉਹ ਮਿਲ ਜਵੇ ਜੇ ਰੋਟੀ ਟੁੱਕ ਜਿਹੜੀ ਮਾੜੀ ਮੋਟੀ ਖਾ ਲਈ ਖਾ ਲਈ।
ਸਾਡੀ ਦਵਾਈ ਦੇ ਨਾਲ ਅਸੀਂ ਪੇਸ਼ੈਂਟ ਨੂੰ ਪ੍ਰੋਪਰ ਦੱਸਦੇ ਹਾਂ ਉਹਨੂੰ ਵੀ ਇਹਦੇ ਨਾਲ ਖੁਰਾਕ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਬਾਡੀ ਨੂੰ ਜਦੋਂ ਆਪਾਂ ਨਸ਼ਾ ਨਹੀਂ ਦੇ ਰਹੇ ਤਾਂ ਖੁਰਾਕ ਨੇ ਉਹਨੂੰ ਖੜਾ ਕਰਨਾ ਹੈ। ਜਿਹੜੀ ਉਹਦੀ ਬਾਡੀ 'ਚ ਐਨਰਜੀ ਆਣੀ ਹੈ, ਉਹ ਖੁਰਾਕ ਨੇ ਨਾਲ ਦੇਣੀ ਹੈ। ਤਾਂ ਇਸ ਕਰਕੇ ਖੁਰਾਕ ਦੇ ਨਾਲ ਪਲੱਸ ਦਵਾਈ, ਇਹ ਸਾਡਾ ਦੋਨਾਂ ਦਾ ਕੰਬੀਨੇਸ਼ਨ ਚੱਲਦਾ ਹੈ ਤੇ ਜ਼ਰੂਰੀ ਹੈ ਇਹ।
ਅੱਛਾ, ਕਈ ਸਾਡੇ ਤਾਂ ਬਹੁਤ ਡਰਾਈਵਰ ਵੀਰ ਹੈਗੇ ਆ ਜਾਂ ਹੋਰ ਬਹੁਤ ਸਾਰੇ ਵੀਰ, ਉਹ ਕਹਿਣਗੇ ਕਿ ਆਹ ਖਾਣ ਦੇ ਨਾਲ ਸਾਡੇ 'ਚ ਐਨਰਜੀ ਆਉਂਦੀ ਹੈ।
ਹਾਂਜੀ।
ਇਹਦਾ ਕੀ ਤੱਥ ਹੈ ਜੀ?
ਸਰ ਦੇਖੋ, ਜਿਹੜਾ ਨਸ਼ਾ ਹੈਗਾ, ਨਸ਼ਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਪੇਸ਼ੈਂਟ ਕੋਈ ਵੀ ਲੱਗਦਾ ਹੈ, ਹੁਣ ਤੁਹਾਨੂੰ ਆਪਾਂ ਆਮ ਤੌਰ ਤੇ ਇੱਕ ਗੱਲ ਕਰ ਲਈਏ, ਜਿੰਨੇ ਵੀ ਆਪਣੇ ਮਜ਼ਦੂਰ ਲੇਬਰ ਵਾਲੇ ਨੇ, ਤੁਸੀਂ ਇਹ ਦੇਖੋਗੇ ਵੀ ਇਹ ਜਦੋਂ, ਕਿਉਂਕਿ ਇਹਨਾਂ ਦਾ ਕੰਮ ਥੋੜਾ ਹੈਵੀ ਹੁੰਦਾ ਹੈ, ਤਾਂ ਇਹ ਕੀ ਕਰਦੇ ਆ, ਭੁੱਕੀ ਦਾ ਸੇਵਨ ਕਰਨਾ ਸ਼ੁਰੂ ਕਰ ਦਿੰਦੇ ਆ।
ਜੀ ਜੀ
ਕਿਸੇ ਨੇ ਦੋ ਕਾਰਡ ਲਾ ਲਏ ਸਵੇਰੀ, ਕਿਸੇ ਨੇ ਇੱਕ ਕਾਰਡ ਲਾ ਲਿਆ, ਫਿਰ ਉਹ ਇੱਕ ਜਾਂ ਦੋ ਕਾਰਡ ਲਾਉਣ ਤੋਂ ਬਾਅਦ ਸਾਰਾ ਦਿਨ ਕੰਮ ਕਰਦੇ ਆ। ਤਾਂ ਉਹ ਜਿਹੜਾ ਕੰਮ ਕਰ ਰਹੇ ਆ, ਤਾਂ ਉਹ ਕੰਮ ਉਹਨਾਂ ਦਾ ਸਰੀਰ ਥੋੜਾ ਕਰ ਰਿਹਾ, ਉਹ ਤਾਂ ਭੁੱਕੀ ਕਰਵਾ ਰਹੀ ਹੈ ਉਹਨਾਂ ਤੋਂ ਕੰਮ। ਕਿਉਂਕਿ ਉਹ ਨਸ਼ਾ ਜਦੋਂ ਉਹਨਾਂ ਦੀ ਸਰੀਰ ਨੂੰ ਮਿਲ ਜਾਂਦਾ ਹੈ ਤਾਂ ਉਹਦੇ ਵਿੱਚ ਐਨਰਜੀ ਆ ਜਾਂਦੀ ਹੈ ਇੱਕ ਤਰ੍ਹਾਂ ਦੀ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਨਾ, ਤਾਂ ਜਦੋਂ ਐਨਰਜੀ ਆ ਜਾਂਦੀ ਹੈ ਤਾਂ ਫਿਰ ਉਹ ਜਿਹੜਾ ਕੰਮ ਕਰ ਰਹੇ ਆ ਤਾਂ ਉਹ ਭੁੱਕੀ ਕਰਵਾ ਰਹੀ ਹੈ, ਨਾ ਕਿ ਉਹਨਾਂ ਦੀ ਬੋਡੀ ਕਰ ਰਹੀ ਹੈ।
ਆ ਜਾਂਦੀ ਹੈ। ਪਰ ਜੇ ਕੋਈ ਚੀਜ਼ ਤੁਹਾਨੂੰ ਐਕਟਿਵ ਕਰ ਰਹੀ ਹੈ, ਐਨਰਜੀ ਦੇ ਰਹੀ ਹੈ, ਤਾਂ ਫਿਰ ਉਹ ਮਾੜੀ ਕਿਵੇਂ ਹੋ ਗਈ?
ਸਰ, ਮਾੜੀ ਇਸ ਕਰਕੇ ਹੋ ਗਈ ਕਿ ਤੁਸੀਂ ਅੱਜ ਜਿਹੜੀ ਚੀਜ਼ ਦਾ ਸੇਵਨ ਕੀਤਾ, ਕੱਲ ਕੀਤਾ, ਪਰਸੋਂ ਕੀਤਾ, ਤੁਸੀਂ 15 ਦਿਨ ਸੇਵਨ ਕਰ ਲਿਆ, ਲੇਕਿਨ 16ਵੇਂ ਦਿਨ ਜੇ ਤੁਹਾਨੂੰ ਉਹ ਚੀਜ਼ ਨਹੀਂ ਮਿਲਦੀ ਤਾਂ ਤੁਹਾਡਾ ਸਰੀਰ ਪਹਿਲਾਂ ਨਾਲੋਂ ਵੀ ਡਾਊਨ ਚਲਾ ਜਾਏਗਾ, ਤੁਸੀਂ ਮੰਜੇ ਤੋਂ ਉੱਠ ਵੀ ਨਹੀਂ ਪਾਓਗੇ। ਇਹ ਚੀਜ਼ ਦਾ ਉਹਨਾਂ ਦਾ ਫਰਕ ਹੁੰਦਾ ਕਿ ਆਪਾਂ ਉਹਦੇ ਵਿੱਚ ਐਡਿਕਸ਼ਨ 'ਚ ਪੈ ਚੁੱਕੇ ਆ ਵੀ ਜਦ ਤੱਕ ਆਪਾਂ ਨੂੰ ਹੁਣ ਉਹ ਭੁੱਕੀ ਦਾ ਦੋ ਚਮਚਾ, ਇੱਕ ਚਮਚਾ ਜੋ ਵੀ ਹਾਂ, ਜੋ ਵੀ ਉਹਨੇ ਡੋਜ਼ ਬਣਾ ਲਈ ਆਪਣੀ ਸਰੀਰ ਦੀ, ਜਦ ਤੱਕ ਉਹਨੂੰ ਮਿਲੇਗਾ ਨਹੀਂ, ਉਹਦੀ ਬੋਡੀ ਖੜੀ ਨਹੀਂ ਹੋਏਗੀ।
ਨਹੀਂ ਮਿਲੂਗਾ, ਹਾਂ। ਨੈਗੇਟਿਵ ਚੀਜ਼ ਇਹ ਆ, ਮੈਂ ਪੁਆਇੰਟ ਕਲੀਅਰ ਕੀਤਾ ਸੀ ਕਿ ਤੁਹਾਡੇ ਕਰਕੇ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਨਹੀਂ, ਅਸੀਂ ਸਾਨੂੰ ਤਾਂ ਐਨਰਜੀ ਉਹਦੇ ਤੋਂ ਮਿਲਦੀ ਆ, ਕਿ ਉਹ ਚੀਜ਼ ਤੁਹਾਨੂੰ ਅੱਗੇ ਅੱਗੇ ਪੋਜ਼ਿਟਿਵ ਨਹੀਂ ਕਰੇਗੀ, ਬਲਕਿ ਹੋਰ ਤੁਹਾਨੂੰ ਤੋੜ ਲਾ ਲੇਗੀ, ਨੈਗੇਟਿਵ ਕਰ ਦੂਗੀ ਕਿ ਤੁਸੀਂ ਉਹ ਚੀਜ਼ ਲੈਣ ਤੋਂ ਬਾਅਦ ਜਾਂ ਉਹ ਨਸ਼ਾ ਲੈਣ ਤੋਂ ਬਾਅਦ ਜਾਂ ਉਹ ਡੋਜ਼ ਲੈਣ ਤੋਂ ਬਾਅਦ ਤੁਸੀਂ ਕੰਮ ਹੀ ਨਹੀਂ, ਕਿ ਉਹ ਬਿਨਾਂ ਲਏ ਬਿਨਾਂ ਤੁਸੀਂ ਕੰਮ ਹੀ ਨਹੀਂ ਕਰ ਸਕਦੇ।
ਬਿਲਕੁਲ ਜੀ।
ਅੱਛਾ, ਵੈਸਾ ਜੇ ਮੈਂ ਹੁਣ ਤੁਹਾਡੀ ਦਵਾਈ ਦੀ ਗੱਲ ਕਰ ਲਾਂ, ਇਹਦੇ ਵਿੱਚ ਤੁਸੀਂ ਸਭ ਕੁਝ, ਇਹ ਸਾਰੀ ਆਯੁਰਵੇਦ ਹੈ ਜੀ?
ਸਾਡੀ ਪਿਓਰ ਬਿਲਕੁਲ ਦੇਸੀ ਦਵਾਈ ਹੈ ਜੀ।
ਦੇਸੀ ਦਵਾਈ ਜਿਹਨੂੰ ਅਸੀਂ ਕਹਿੰਦੇ ਨੇ। ਬਿਲਕੁਲ ਦੇਸੀ ਦਵਾਈ ਹੈ। ਇਹ 'ਚ ਕੋਈ ਸਟੀਰੋਇਡ ਜਾਂ ਕੋਈ ਇਹੋ ਜਿਹੀ?
ਬਿਲਕੁਲ ਨਹੀਂ ਹੈ ਜੀ।
ਕਿਉਂਕਿ ਮਾਰਕੀਟ 'ਚ ਇਹੋ ਜਿਹੀਆਂ ਗੋਲੀਆਂ ਦਵਾਈਆਂ ਮਿਲਦੀਆਂ ਜੀ ਕਿ ਉਹ ਕਹਿੰਦੇ ਕਿ ਨਸ਼ਾ ਤੁਹਾਡਾ ਛਡਾ ਦਿਆਂਗੇ।
ਸਰ, ਤੁਹਾਡੀ ਤੇ ਤੁਹਾਡੇ ਦਰਸ਼ਕਾਂ ਦੀ ਤਸੱਲੀ ਵਾਸਤੇ ਮੈਂ ਤੁਹਾਨੂੰ, ਦੇਖੋ, ਇਹਦੇ ਵਿੱਚੋਂ ਇੱਕ ਕੈਪਸੂਲ ਚੱਕ ਰਿਹਾ, ਕੋਈ ਵੀ ਇੱਕ ਕੈਪਸੂਲ ਲੈ ਕੇ ਮੈਂ ਤੁਹਾਨੂੰ ਬਕਾਇਦਾ ਇਹਦੀ ਤਸੱਲੀ ਕਰਾ ਰਿਹਾ ਵੀ ਤੁਸੀਂ ਸਾਡੀ ਦਵਾਈ ਨੂੰ ਬਕਾਇਦਾ ਚੈੱਕ ਕਰ ਸਕਦੇ ਹੋ ਵੀ ਦੇਖੋ, ਇਹਦੇ ਵਿੱਚ ਕੋਈ ਵੀ ਜਿਹੜੀ ਚੀਜ਼ ਹੈ, ਤੁਸੀਂ ਇਹਨੂੰ ਟੇਸਟ ਵੀ ਕਰ ਸਕਦੇ ਹੋ। ਟੇਸਟ ਕਰਕੇ ਤੁਹਾਨੂੰ ਆਪੇ ਪਤਾ ਚੱਲ ਜਾਏਗਾ ਵੀ ਇਹ ਪਿਓਰ ਆਯੁਰਵੈਦਿਕ ਜੜੀਆਂ ਬੂਟੀਆਂ ਨਾਲ ਬਣਿਆ ਹੋਇਆ ਹੈ ਜਾਂ ਇਹਦੇ ਵਿੱਚ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਦਾ ਕੰਟੈਂਟ ਲੱਗਦਾ ਹੈ ਵੀ ਹਾਂ, ਕੋਈ ਐਲੋਪੈਥੀ ਦਵਾਈ ਇਹਦੇ ਵਿੱਚ ਮਿਕਸ ਹੈ ਜਾਂ ਕੋਈ ਕਿਸੇ ਤਰ੍ਹਾਂ ਦਾ ਤੁਸੀਂ ਨਸ਼ਾ ਕਹਿ ਸਕਦੇ ਹੋ ਮਿਕਸ ਹੈ।
ਜੇ ਮੈਂ ਕਹਾਂ ਇਹਨੂੰ ਚੈੱਕ ਕਰਾਉਣਾ ਹੋਵੇ?
ਬਿਲਕੁਲ ਕਰਾ ਸਕਦੇ ਹੋ ਜੀ। ਤੁਸੀਂ ਕਿਸੇ ਵੀ ਲੈਬ ਦੇ ਵਿੱਚ ਜਾ ਕੇ ਇਹਨੂੰ ਚੈੱਕ ਕਰਾ ਸਕਦੇ ਹੋ ਵੀ ਸਾਡੀ ਦਵਾਈ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਤਾਂ ਨਹੀਂ ਮਿਲਿਆ ਹੋਇਆ। ਤੁਸੀਂ ਇਹਨੂੰ ਟੇਸਟ ਕਰਕੇ ਵੀ ਦੇਖ ਸਕਦੇ ਹੋ।
ਇਹ ਤੁਸੀਂ ਤਿਆਰ ਆਪ ਕਰਵਾਉਂਦੇ ਹੋ ਦਵਾਈਆਂ ਜੀ?
ਬਿਲਕੁਲ ਜੀ, ਬਿਲਕੁਲ, ਇਹ ਦਵਾਈਆਂ ਅਸੀਂ ਆਪ ਤਿਆਰ ਕਰਵਾਉਂਦੇ ਹਾਂ ਜੀ। ਦੇਖੋ, ਕਿਉਂਕਿ ਦੇਖੋ, ਕੋਈ ਭੁੱਕੀ ਦਾ ਨਸ਼ਾ ਕਰ ਰਿਹਾ, ਕੋਈ ਅਫੀਮ ਦਾ ਨਸ਼ਾ ਕਰ ਰਿਹਾ, ਕੋਈ ਚਿੱਟੇ ਦਾ ਕਰ ਰਿਹਾ, ਕੋਈ ਜੀਭ ਥੱਲੇ ਗੋਲੀ ਰੱਖ ਰਿਹਾ, ਠੀਕ ਹੈ, ਕੋਈ ਸ਼ਰਾਬ ਦਾ ਨਸ਼ਾ ਕਰ ਰਿਹਾ। ਤਾਂ ਇਹ ਤਾਂ ਹੋ ਨਹੀਂ ਸਕਦਾ ਵੀ ਜਿਵੇਂ ਹੁਣ ਆਪਾਂ ਡਾਕਟਰ ਕੋਲੇ ਜਾਂਦੇ ਆ, ਕਿਸੇ ਵੀ ਡਾਕਟਰ ਕੋਲੇ ਜਾਂਦੇ ਆ, ਹਰ ਇੱਕ ਪੇਸ਼ੈਂਟ ਨੂੰ ਦਵਾਈ ਅਲੱਗ-ਅਲੱਗ ਮਿਲਦੀ ਹੈ ਨਾ। ਤੁਹਾਡੇ ਅੱਖ ਦੀ ਅਲੱਗ ਹੈ, ਕੰਨ ਦੀ ਅਲੱਗ ਹੈ, ਤੁਹਾਨੂੰ ਹਾਰਟ ਪ੍ਰੋਬਲਮ ਹੈ ਉਹਦੀ ਅਲੱਗ ਹੈ। ਤਾਂ ਇਸੇ ਤਰ੍ਹਾਂ ਜਿਹੜਾ ਵੀ ਕੋਈ ਬੰਦਾ ਨਸ਼ਾ ਸਾਡੇ ਕੋਲੇ ਕਰਕੇ ਆ ਰਿਹਾ ਹੈ, ਤਾਂ ਜਦੋਂ ਅਸੀਂ ਉਹਨੂੰ ਪੁੱਛਦੇ ਹਾਂ ਵੀ ਤੂੰ ਕਾਹਦਾ ਨਸ਼ਾ ਕਰ ਰਿਹਾ ਹੈ, ਤਾਂ ਉਹਦੇ ਅਕੋਰਡਿੰਗਲੀ ਜੋ ਸਾਨੂੰ ਸੂਟ ਕਰਦਾ ਹੈ ਵੀ ਇਹ ਦਵਾਈ ਉਹਨੂੰ ਸੂਟ ਕਰੇਗੀ, ਤਾਂ ਅਸੀਂ ਉਸੇ ਹਿਸਾਬ ਨਾਲ ਉਹਨੂੰ ਦਵਾਈ ਦਿੰਦੇ ਹਾਂ।
ਮਤਲਬ ਉਹਦੇ ਅਕੋਰਡਿੰਗ ਜੋ ਉਹ ਕਹਿੰਦਾ।
ਬਿਲਕੁਲ ਜੀ, ਬਿਲਕੁਲ। ਬਸ ਸਾਨੂੰ ਪੇਸ਼ੈਂਟ ਆਪਣੀ ਹਿਸਟਰੀ ਸਹੀ ਦੱਸੇ ਵੀ ਮੈਂ ਇਹ ਨਸ਼ਾ ਇੰਨੀ ਦੇਰ ਤੋਂ ਇੰਨੀ ਡੋਜ਼ ਕਰ ਰਿਹਾ।
ਚਲੋ, ਇਹ ਤਾਂ ਗੱਲ ਹੋ ਗਈ ਕਿ ਜਿਹੜਾ ਚਾਹੁੰਦਾ।